ਯੈਸਟਰਡੇ ਯੈਸਟਰਡੇ ਵੀ ਹੋਈ ਇਦਾਂ ਐਟ ਸਟਾਕਟਨ ਨਗਰ ਕੀਰਤਨ।
ਹੂੰ ਹੂੰ ਅੱਛਾ, ਕੌਣ ਸੀਗਾ, ਕੁਝ ਪਤਾ ਆ?
ਉਹ ਇਦਾਂ ਉਹ ਆਇਆ ਸੀ ਬ- ਬੰਦਾ, ਉਹ ਗਣੇਸ਼ ਦਾ ਚੈਨੀ ਪਾਇਆ ਹੋਇਆ ਸੀ, ਨਾਲ ਕੜਾ ਪਾਇਆ ਹੋਇਆ ਸੀ ਤੇ ਲੋਕਾਂ ਦਾ ਫੋਟੋਆਂ ਖਿੱਚਦਾ ਸੀ।
ਹਾਂ
ਮੈਂ ਕਿਹਾ ਚਲ ਬੰਦਾ ਆਮ ਫੋਟੋਆਂ ਖਿੱਚਦਾ, ਠੀਕ ਆ, ਪਰ ਮੈਂ ਫਿਰ ਨੋਟਿਸ ਕੀਤਾ ਕਿ ਯੂਥ ਮੇਰੇ ਕੋਲ ਆਏ, ਉਹ ਕਹਿੰਦੇ ਸਾਡੇ ਤੇ ਜ਼ੂਮ ਜ਼ੂਮ ਕਰਕੇ ਸਪੈਸੀਫਿਕਲੀ ਸਾਡੇ ਤੇ ਫੋਟੋਆਂ ਖਿੱਚ ਰਹੇ ਨੇ।
ਹਾਂ ਹਾਂ
ਮੇਰਾ ਨਾਮ ਵੀ ਗੂਗਲ ਕਰ ਲਓ ਹਨਾ, ਮੇਰੇ ਨਾਲ ਇਹ ਚੀਜ਼ ਮੈਨੂੰ ਤਿੰਨ ਚਾਰ ਸਾਲ ਪਿੱਛੇ ਮੇਰੇ ਨਾਲ ਹੋਈ ਹੈ। ਤਾਂ ਹੀ ਕਰਕੇ ਜਦੋਂ ਤੁਸੀਂ ਮੇਰੇ ਨਾਂ ਗੂਗਲ ਕਰਦੇ ਹੋ, ਉਹ ਬਹੁਤ ਕੁਝ ਗਲਤ ਲਿਖਿਆ ਹੋਇਆ ਹੈ ਮੇਰੇ ਬਾਰੇ।
ਹੂੰ ਹੂੰ ਪ੍ਰੋਪਾਗੈਂਡਾ।
ਹਾਂਜੀ, ਪ੍ਰੋਪਾਗੈਂਡਾ।
ਉਹ ਬੰਦਾ ਫਿਰ ਬਾਅਦ ਚ ਕੱਲ ਉਹਨਾਂ ਨੇ ਫੜ ਲਿਆ ਸੀ, ਗ੍ਰਿਫਤਾਰ ਕੀਤਾ ਸੀਗਾ? Did they detain him or just they let him go?
ਨਹੀਂ, ਮੈਂ ਮੈਂ ਆਪ ਸਿਕਿਉਰਿਟੀ ਗਾਰਡ ਹਾਂ ਹਨਾ ਕੈਲ ਸੈਗਾ ਨਾਲ, ਤੇ ਮੈਂ ਉਹਨੂੰ ਆਰਡਰ ਕੀਤਾ ਸੀ to please vacate the property, ਤੇ ਜਿਹੜਾ ਮੈਂ ਕਿਹਾ ਜਿਹੜਾ ਤੂੰ ਕਰ ਰਿਹਾ, ਤੂੰ ਕਮੇਟੀ ਕੋਲ ਪਰਮਿਸ਼ਨ ਨਹੀਂ ਲਿਆ, please hand over your camera.
ਹੂੰ ਹੂੰ
ਮੈਂ ਸਾਰਾ ਫੋਟੋਆਂ ਡਿਲੀਟ ਕਰਕੇ ਤੇ ਫਿਰ ਉਹਨੂੰ ਕੈਮਰਾ ਵਾਪਸ ਦੇ ਕੇ ਮੈਂ ਕਿਹਾ, "Please leave the property."
Okay, ਕੀ ਕੀਤਾ, ਕਿਹਨਾਂ ਨਾਲ ਗੱਲਬਾਤ ਹੋਈ?
ਹਾਂਜੀ, Lobbying ਸਭ ਤੋਂ ਜ਼ਰੂਰੀ ਸਟੈਪ ਹੁੰਦਾ। ਜਦੋਂ ਤੁਸੀਂ ਬਿੱਲ ਦਾ ਹੀਅਰਿੰਗ ਤੋਂ ਪਹਿਲੇ ਤੁਸੀਂ ਆਉਂਦੇ ਹੋ, ਤੁਸੀਂ ਆਫਿਸ ਜੋ ਆਫਿਸ ਜੋ ਤੁਸੀਂ ਮਿਲਣਾ ਚਾਹੁੰਦੇ ਮੈਂਬਰ ਨੂੰ, you can just walk right in. ਤੁਸੀਂ ਬਸ ਸਿੱਧਾ।
ਸੋ ਆਪਾਂ ਇਸ ਟਾਈਮ California ਦੀ ਰਾਜਧਾਨੀ ਸੈਕਰਾਮੈਂਟੋ ਦੀ ਐਡਮਿਨਿਸਟ੍ਰੇਟਿਵ ਬਿਲਡਿੰਗ, ਜੋ ਕਿ ਅਸੈਂਬਲੀ ਦੇ ਨਾਲ ਆ, ਜਿੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ S B ਪੰਜ ਸੌ ਨੌਂ, ਉਸ ਦੇ ਉੱਤੇ ਹੁਣੇ ਵੋਟ ਹੋਈ ਆ ਅਪਰੋਪਰੀਏਸ਼ਨ ਕਮੇਟੀ 'ਚ। ਆਪਣੇ ਨਾਲ ਗੁਰਨੇਲ ਸਿੰਘ ਬੋਪਾਰਾਏ ਸਟਾਕਟਨ ਇਲਾਕੇ ਤੋਂ ਜਿਹੜੇ ਉਹ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਗੁਰਨੀਲ ਸਿੰਘ ਬੋਪਰਾਏ। ਮੈਂ ਉੱਥੇ ਸਿਟੀ ਆਫ ਸਟਾਕਟਨ the planning commission ਤੇ ਆ, ਨਾਲ ਜਿਹੜੀ ਪੋਰਟ ਲਿਆਇਜ਼ਨ ਕਮੇਟੀ ਆ ਪੋਰਟ ਆਫ ਸਟਾਕਟਨ ਦਾ, ਮੈਂ ਉਹਦੇ ਵਿੱਚ ਵੀ ਮੈਂਬਰ ਆ, ਤੇ ਨਾਲੇ ਹੁਣ ਜਿਹੜਾ ਕਮਿਊਨਿਟੀ ਐਮਰਜੈਂਸੀ ਰਿਸਪਾਂਸ ਟੀਮ ਬਣ ਰਹੀ ਆ ਸਿਟੀ ਆਫ ਸਟਾਕਟਨ, ਉਹ ਸ਼ਹਿਰ ਨੂੰ ਸਾਫ਼ ਕਰਨ ਨੂੰ, ਰੀਡਿਵੈਲਪ ਕਰਨ ਨੂੰ ਸਟਾਕਟਨ ਨੂੰ, ਉਹਦਾ ਵੀ ਮੈਂਬਰ ਆ ਮੈਂ।
ਠੀਕ ਹੈ, ਤੁਸੀਂ ਹੱਥ ਦੇ ਵਿੱਚ ਕੋਈ ਚਿੱਠੀ ਲਈ ਫਿਰਦੇ ਆ।
ਹਾਂਜੀ
ਅੱਜ ਅੱਜ ਦਾ ਪ੍ਰੋਸੈਸ ਤੁਹਾਡਾ ਕਿੱਦਾਂ ਸੀ? ਆਪਾਂ ਆਫ the air ਤੁਸੀਂ ਦੱਸ ਰਹੇ ਸੀ ਵੀ ਆ ਕੇ ਤੁਸੀਂ Lobbying ਕਰ ਰਹੇ ਸੀਗੇ, ਸੋ ਥੋੜਾ ਪ੍ਰੋਸੈਸ ਦੱਸੋ, ਕੀ ਤੁਸੀਂ ਆਏ, ਕੀ ਕੀਤਾ, ਕਿਹਨਾਂ ਨਾਲ ਗੱਲਬਾਤ ਹੋਈ?
ਹਾਂਜੀ ਹਾਂਜੀ, Lobbying ਸਭ ਤੋਂ ਜ਼ਰੂਰੀ ਸਟੈਪ ਹੁੰਦਾ। ਜਦੋਂ ਤੁਸੀਂ ਬਿੱਲ ਦਾ ਹੀਅਰਿੰਗ ਤੋਂ ਪਹਿਲੇ ਤੁਸੀਂ ਆਉਂਦੇ ਹੋ, ਤੁਸੀਂ ਆਫਿਸ ਜੋ ਆਫਿਸ ਜੋ ਤੁਸੀਂ ਮਿਲਣਾ ਚਾਹੁੰਦੇ ਮੈਂਬਰ ਨੂੰ, you can just walk right in. ਤੁਸੀਂ ਬਸ ਸਿੱਧਾ ਦਰਵਾਜ਼ਾ ਖੋਲ ਕੇ ਤੁਸੀਂ ਅੰਦਰ ਜਾ ਕੇ ਸਟਾਫ ਨਾਲ ਸਟਾਫ ਨਾਲ ਕ- ਗੱਲ ਕਰ ਸਕਦੇ ਹੋ।
ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਇਹ ਤੁਹਾਡਾ ਹੱਕ ਆ। ਤੇ ਅ, ਇਸ ਵੀਕਐਂਡ ਅਸੀਂ ਸਟਾਕਟਨ ਗੁਰੂ ਘਰ ਤੇ, ਜਿਹੜਾ ਹਿਸਟੋਰਿਕ ਸਟਾਕਟਨ ਗੁਰੂ ਘਰ ਆ, ਹਾਂ, ਗਦਰੀਆਂ ਬਾਬਾ ਅ, ਗੁਰੂ ਘਰ ਆ, ਉੱਨੀ ਸੌ ਬਾਰਾਂ ਚ ਜਿਹੜੀ ਐਸਟੈਬਲਿਸ਼ ਹੋਈ, ਪ- ਪਹਿਲੇ ਅਮਰੀਕਾ ਚ ਗੁਰੂ ਘਰ ਐਸਟੈਬਲਿਸ਼ ਹੋਇਆ, ਉਹ ਵੀ ਸਪੋਰਟ ਲੈਟਰ ਲਿਖਿਆ ਸੀ S B five oh nine ਦੇ ਹੱਕ ਵਿੱਚ, ਤੇ ਉਹ ਵੀ ਅ, ਇਸ ਚੀਜ਼ ਨੂੰ ਐਮਫਸਾਈਜ਼ ਕੀਤਾ ਜਿਹੜਾ ਅਰੈਸਟ ਹੋਇਆ Thursday, F B I ਸੈਕਰਾਮੈਂਟੋ ਡਿਵੀਜ਼ਨ ਦੀ ਅਰੈਸਟ ਹੋਈ ਹੈ, ਅਸੀਂ ਉਹਦੇ ਵਿੱਚ ਵੀ ਪੂਰੇ ਹੱਕ ਆ, ਸਪੋਰਟ ਕਰਦੇ ਹਾਂ ਤੇ ਅਸੀਂ ਧੰਨਵਾਦੀ ਹਾਂ।
ਗਦਰੀ ਬਾਬਿਆਂ ਦਾ। ਹੂੰ ਹੂੰ ਹੂੰ
ਇਸ ਕਰਕੇ ਜਿਹੜੇ ਲੋਕੀ ਸਿੱਖੀ ਸਰੂਪ ਨੂੰ ਗਲਤ ਤਰੀ ਹਾਂ, ਬਦਨਾਮ ਕਰ ਕਰ ਰਹੇ ਨੇ ਤੇ ਗਲਤ ਤਰੀਕੇ ਨਾਲ ਵਰਤ ਰਹੇ ਨੇ, ਹਨਾ, ਉਹ ਉਹਦੇ ਲਈ ਅਸੀਂ ਬਹੁਤ ਵਿਰੋਧ ਕਰਨਾ ਚਾਹੀਦਾ, ਹਨਾ।
ਬਦਨਾਮ ਕਰ ਰਹੇ ਆ।
ਤੇ ਅੱਜ
ਅਸੀਂ ਐਪਰੀਸ਼ੀਏਟ ਤੁਸੀਂ ਕਰਦੇ ਆ ਵੀ ਐਫ ਬੀ ਆਈ ਦਾ ਵੀ ਅਜਿਹੇ ਬੰਦੇ ਨੂੰ ਕੱਢਿਆ ਸਗੋਂ ਫੜਿਆ ਆ।
ਹਾਂਜੀ, ਇਹ ਤੇ ਅ, ਤੀਜੀ ਵਾਰੀ ਇਦਾਂ ਹੋਈ ਆ ਤੇ ਨਾਲੇ ਯੈਸਟਰਡੇ ਯੈਸਟਰਡੇ ਵੀ ਹੋਈ ਇਦਾਂ ਐਟ ਸਟਾਕਟਨ ਨਗਰ ਕੀਰਤਨ।
ਹੂੰ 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 ਅੱਛਾ, ਕੌਣ ਸੀਗਾ, ਕੁਝ ਪਤਾ ਆ?
ਉਹ ਇਦਾਂ ਉਹ ਆਇਆ ਸੀ ਬ- ਬੰਦਾ, ਉਹ ਗਣੇਸ਼ ਦਾ ਚੈਨੀ ਪਾਇਆ ਹੋਇਆ ਸੀ, ਨਾਲ ਕੜਾ ਪਾਇਆ ਹੋਇਆ ਸੀ ਤੇ ਲੋਕਾਂ ਦਾ ਫੋਟੋਆਂ ਖਿੱਚਦਾ ਸੀ।
ਹਾਂ
ਮੈਂ ਕਿਹਾ ਚੱਲ ਬੰਦਾ ਆਮ ਫੋਟੋਆਂ ਖਿੱਚਦਾ, ਠੀਕ ਆ, ਪਰ ਮੈਂ ਫਿਰ ਨੋਟਿਸ ਕੀਤਾ ਕਿ ਯੂਥ ਮੇਰੇ ਕੋਲ ਆਏ, ਉਹ ਕਹਿੰਦੇ ਸਾਡੇ ਤੇ ਜ਼ੂਮ ਜ਼ੂਮ ਕਰਕੇ ਸਪੈਸੀਫਿਕਲੀ ਸਾਡੇ ਤੇ ਫੋਟੋਆਂ ਖਿੱਚ ਰਹੇ ਨੇ।
ਹਾਂ ਹਾਂ ਸੋ ਇਹ ਇੰਟੀਮੀਡੇਸ਼ਨ ਦੀ ਗੱਲ ਆ। ਸੋ ਜੋ ਜਿਹੜਾ ਇਹ ਬਿੱਲ ਆ ਗੁਰਨੇਕ ਵੀ, ਜਿਹੜਾ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਬਿੱਲ ਆ, that's literally ਵਾਟ ਉਹ ਬੰਦਾ ਕਰ ਰਿਹਾ ਸੀਗਾ ਵੀ ਉਹ ਫੋਟੋ ਖਿੱਚੂਗਾ ਜਾ ਕੇ, ਬਾਅਦ ਦੇ ਵਿੱਚ ਉਹ ਡਰਾਉਣਗੇ, ਧਮਕਾਉਣਗੇ ਜਾਂ ਇੱਦਾਂ ਕਰਨਗੇ।
ਹਾਂਜੀ ਹਾਂਜੀ ਹਾਂਜੀ, ਜੇ ਤੁਸੀਂ ਮੇਰਾ ਨਾਮ ਵੀ ਗੂਗਲ ਕਰ ਲਓ, ਹਨਾ, ਮੇਰੇ ਨਾਲ ਇਹ ਚੀਜ਼ ਮੈਨੂੰ ਤਿੰਨ ਚਾਰ ਸਾਲ ਪਿੱਛੇ ਮੇਰੇ ਨਾਲ ਹੋਈ ਹੈ। ਤਾਂ ਹੀ ਕਰਕੇ ਜਦੋਂ ਤੁਸੀਂ ਮੇਰੇ ਨਾਂ ਗੂਗਲ ਕਰਦੇ ਹੋ, ਉਹ ਬਹੁਤ ਕੁਝ ਗਲਤ ਲਿਖਿਆ ਹੋਇਆ ਹੈ ਮੇਰੇ ਬਾਰੇ।
ਹੂੰ ਹੂੰ ਪ੍ਰੋਪਾਗੈਂਡਾ।
ਹਾਂਜੀ, ਪ੍ਰੋਪਾਗੈਂਡਾ। You ਨੋ ਮੈਂ ਜੂਇਸ਼ ਪੀਪਲ ਦੇ ਬਹੁਤ ਵਿੱਚ ਸਪੋਰਟ ਕੀਤਾ ਸਟਾਕਟਨ ਚ, ਮਾਰਚ ਲੇਨ ਦੇ ਵਿੱਚ ਉਹਨੂੰ ਗ੍ਰਾਂਟ ਦਵਾਏ ਸਿਕਿਉਰਿਟੀ ਦੇ।
ਹੂੰ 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 ਹੂੰ
ਜੂਇਸ਼ ਕੌਮ ਨਾਲ ਮੈਂ ਪੂਰਾ ਖੜਦਾ, ਟੂ ਸਟੇਟ ਸੋਲੂਸ਼ਨ ਨੂੰ ਮੈਂ ਸਪੋਰਟ ਕਰਦਾ, ਹਨਾ, ਤੇ you know ਉਹਦੇ ਵਿੱਚ ਬਿਲਕੁਲ ਮੇਰੇ ਆਪੋਸਿਟ ਗੱਲ ਲਿਖੀ ਹੋਈ ਹੈ।
ਅੱਛਾ, ਧੱਕੇ ਦੇ ਨਾਲ ਹੀ।
ਹਾਂ ਹਾਂਜੀ।
ਸੋ ਅੱਜ ਦੇ ਇਸ ਜਿਹੜਾ Lobbying ਦੇ ਵਿੱਚ ਤੁਸੀਂ ਦੱਸੋ ਵੀ ਕਿੱਦਾਂ ਦਾ ਰਿਹਾ, ਕਿੰਨੇ ਕੁ ਜਾਣਿਆਂ ਨੂੰ ਤੁਸੀਂ ਮਿਲ ਸਕੇ ਜਦੋਂ ਇੱਥੇ ਪਹਿਲੋਂ ਆ ਗਏ ਸੀਗੇ?
ਅਸੀਂ ਸਾਰੇ ਜਿਹੜੇ ਅਪਰੋਪਰੀਏਸ਼ਨ ਕਮੇਟੀ ਸੈਨੇਟ ਤੌਰ ਤੋਂ ਆ, ਜਿਹੜੇ ਸੈਨੇਟਰ ਬਹਿੰਦੇ ਆ ਉਸ ਕਮੇਟੀ ਤੇ, ਅਸੀਂ ਹਰ ਸਟਾਫ ਮਿਲ ਕੇ ਆਏ ਆ।
ਹੂੰ ਹੂੰ
ਨਾਲ ਜਿਹੜੀ ਸੈਨੇਟ ਪ੍ਰੈਜ਼ੀਡੈਂਟ ਦੀ ਵੀ ਸਟਾਫ ਸੀ, ਉਹਦੇ ਨਾਲ ਮਿਲ ਕੇ ਆਇਆ ਮੈਂ।
ਅੱਛਾ। ਹੂੰ ਹੂੰ
ਸੋ
ਠੀਕ ਹੈ। ਸੋ ਕਿੱਦਾਂ ਦੀ ਰਿਸੈਪਸ਼ਨ ਸੀ ਉਹਨਾਂ ਨੂੰ, ਉਹ ਸਮਝ ਸਕੇ ਵੀ ਕਿਉਂ ਤੁਸੀਂ ਸਪੋਰਟ ਕਰ ਰਹੇ ਆ?
ਹਾਂਜੀ, They said it's a very good bill. It's very, you know, no-brainer that this needs to be done because F B I, this, they only can reach so far, right?
ਹੂੰ ਹੂੰ past. ਹੂੰ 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 ਹੂੰ
ਤੇ ਉਹਦਾ ਵੀ response time is, you know, it takes time for F B I to come out. ਤੇ ਤਾਂ ਹੀ ਕਰਕੇ ਜਿਹੜਾ ਹਨਾ ਫੈਡਰਲ ਲੈਵਲ ਤੇ ਸਾਰਾ ਕੁਝ ਜਿਹੜਾ ਲਾਅ ਐਨਫੋਰਸਮੈਂਟ ਦਾ ਹੈਲਪ ਦੀ ਲੋੜ ਆ, ਉਹ ਫੈਡਰਲ ਲੈਵਲ ਤੋਂ ਹੋਰ ਵੀ ਹੁਣ ਗੱਲ ਵਧੀ ਹੋਈ ਹੈ। ਤਾਂ ਹੀ ਕਰਕੇ ਸਾਨੂੰ ਲੋਕਲ ਲਾਅ ਐਨਫੋਰਸਮੈਂਟ ਦਾ ਟ੍ਰੇਨਿੰਗ ਚਾਹੀਦੀ ਹੈ, ਸੋ ਉਹ ਫੈਡਰਲ ਲਾਅ ਐਨਫੋਰਸਮੈਂਟ ਨਾਲ ਛੇਤੀ ਕੋਆਪਰੇਟ ਕਰ ਸਕਦੇ ਆ ਤੇ ਨਾਲੇ ਛੇਤੀ ਵੀ ਜਦੋਂ ਕੋਈ ਇਸ਼ੂ ਹੁੰਦੇ ਆ, ਜਦੋਂ ਜਿੱਦਾਂ ਕੱਲ ਹੋਈ ਸੀ, local police can respond quicker.
ਹੂੰ ਉਹ ਬੰਦਾ ਫਿਰ ਬਾਅਦ ਚ ਕੱਲ ਉਹਨਾਂ ਨੇ ਫੜ ਲਿਆ ਸੀ, ਗ੍ਰਿਫਤਾਰ ਕੀਤਾ ਸੀਗਾ? Did they detain him or just they let him go?
ਨਹੀਂ, ਮੈਂ ਮੈਂ ਆਪ ਸਿਕਿਉਰਿਟੀ ਗਾਰਡ ਆ, ਹਨਾ, ਕੈਲ ਸੈਗਾ ਨਾਲ, ਤੇ ਮੈਂ ਉਹਨੂੰ ਆਰਡਰ ਕੀਤਾ ਸੀ to please vacate the property, ਤੇ ਜਿਹੜਾ ਸਾਰੇ ਫੋਟੋਆਂ ਉਹਨਾਂ ਨੇ ਖਿੱਚੇ ਸੀ, ਮੈਂ ਉਹਦਾ ਕੈਮਰਾ ਮੈਂ ਲੀਗਲੀ ਲੀਗਲੀ ਮੇਰਾ you know ਹੈਗਾ you know yeah yeah I have the right you know through CalSAGA.
ਹੂੰ ਹੂੰ ਡਿਲੀਟ ਕੀਤੀ ਹੈ। You can you have a right to do that. ਹੂੰ
And I have my guard card, my guard number registration as a private security officer.
ਹੂੰ ਹੂੰ
Uh, so ਮੈਂ ਆਪ ਉਹਨੂੰ ਮੈਂ ਕਿਹਾ, ਜਿਹੜਾ ਤੂੰ ਕਰ ਰਿਹਾ, ਤੂੰ ਕਮੇਟੀ ਕੋਲ ਪਰਮਿਸ਼ਨ ਨਹੀਂ ਲਿਆ, please hand over your camera. ਮੈਂ ਸਾਰਾ ਫੋਟੋਆਂ ਡਿਲੀਟ ਕਰਕੇ ਤੇ ਫਿਰ ਉਹਨੂੰ ਕੈਮਰਾ ਵਾਪਸ ਦੇ ਕੇ ਮੈਂ ਕਿਹਾ, "Please leave the property."
Okay, ਚਲੋ, thank you Gurnek Singh, ਬਹੁਤ ਬਹੁਤ ਮਿਹਰਬਾਨੀ।
ਹਾਂਜੀ ਹਾਂਜੀ ਹਾਂਜੀ।
ਸੋ ਜਿੱਦਾਂ ਇਹਦੇ ਨਾਲ ਮੁੰਡੇ ਨਾਲ ਗੱਲਬਾਤ ਕਰਕੇ ਆਪਾਂ ਨੂੰ ਇਹ ਪਤਾ ਲੱਗ ਰਿਹਾ ਵੀ ਜਦੋਂ ਵੀ ਤੁਸੀਂ ਇਦਾਂ ਦੀ ਹੀਅਰਿੰਗ ਜਾਂ ਕਮੇਟੀ ਦੀ ਕੋਈ ਗੱਲ ਆਉਂਦੀ ਆ, Lobbying ਕਰੋ, ਆ ਕੇ ਸਮੇਂ ਸਿਰ ਪਹੁੰਚੋ, ਪਹਿਲਾਂ ਪਹੁੰਚੋ, ਉਹਨਾਂ ਨੂੰ ਈਮੇਲਸ ਕਰੋ, ਲੈਟਰਸ ਲਿਖੋ। ਇਹ ਸਟਾਕਟਨ ਗੁਰੂ ਘਰ ਵੱਲੋਂ ਲੈ ਕੇ ਆਏ ਆ, ਆਪਣੀਆਂ ਇਹ ਮਿਸਿੰਗ ਆ ਬਹੁਤ ਸਾਰੇ ਗੁਰੂ ਘਰਾਂ ਦੀਆਂ, ਬਹੁਤ ਸਾਰੀਆਂ ਹੋਰ ਆਰਗੇਨਾਈਜੇਸ਼ਨ ਦੀਆਂ, ਉਹ ਆਪਣੇ ਪੱਧਰ ਦੇ ਉੱਤੇ ਵੀ ਜਿਹੜੀਆਂ ਇੱਦਾਂ ਦੀਆਂ ਲੈਟਰਸ ਲਿਖ ਕੇ ਇਸ ਦੇ ਹੱਕ ਦੇ ਵਿੱਚ ਚਿੱਠੀਆਂ ਅਜੇ ਵੀ ਪਾਓ, ਅਜੇ ਵੀ ਲਿਖੋ, ਕਿਉਂਕਿ ਅਜੇ ਟੀਚਾ ਦੂਰ ਆ ਤੇ ਉੱਥੇ ਤੱਕ ਪਹੁੰਚਣ ਨੂੰ ਆਪਣਾ ਵਕਤ ਲੱਗਣਾ ਆ ਤੇ ਕੋਸ਼ਿਸ਼ਾਂ ਤੇ ਦਬਾਅ ਆਪਣਾ ਲਗਾਤਾਰ ਬਰਕਰਾਰ ਰੱਖਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।